ਗੋਵਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਗੋਵਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਲਾਸ ਦੇ ਵਿੱਚ ਮਹਾਰਾਜ ਨੇ ਕਿਰਪਾ ਕਰਕੇ ਕੱਛ ਅਵਤਾਰ ਦਾ ਵਰਣਨ ਕਰਾਇਆ ਸੀ ਤੇ ਕਿਵੇਂ ਕੱਛ ਅਵਤਾਰ ਨੇ ਮੰਦਰਾਚਲ ਪਰਬਤ ਆਪਣੇ ਉੱਤੇ ਟਿਕਾ ਕਰਕੇ ਸਮੁੰਦਰ ਮੰਥਨ ਦੇ ਵਿੱਚ ਦੇਵਤਿਆਂ ਦਾ ਸਾਥ ਦਿੱਤਾ ਤੇ ਦੇਵਤਿਆਂ ਤੇ ਦਾਨਵਾਂ ਦੇ ਵਿੱਚ ਜੋ ਰਤਨ ਵੰਡਣੇ ਸੀ ਉਹ ਕਿਸ ਪ੍ਰਕਾਰ ਵੰਡ ਹੋਣੇ ਆ, ਇਹ ਨਰ ਨਾਰਾਇਣ ਅਵਤਾਰ ਦੇ ਬਾਅਦ ਮੋਹਨੀ ਅਵਤਾਰ ਆਊਗਾ, ਉਹਦੇ ਬਾਅਦ ਉਹਦੇ ਵਿੱਚ ਇਹ ਸਾਰੀ ਗੱਲ ਸਮਝਾਈ ਜਾਊਗੀ ਕਿ ਕਿਸ ਨੂੰ ਅੰਮ੍ਰਿਤ ਤਤਵ ਪ੍ਰਾਪਤ ਹੋਇਆ। ਹੁਣ ਕਥਾ ਪ੍ਰਾਰੰਭ ਹੈ ਨਰ ਨਾਰਾਇਣ ਅਵਤਾਰ ਦੀ।
ਅਥ Nar Narayan Avtaar ਕਥਨੰ। ਭੁਜੰਗ ਛੰਦ। ਨਰੰ ਔਰ ਨਾਰਾਇਣੰ ਰੂਪ ਧਾਰੀ।
ਕਹਿੰਦੇ ਆ ਕਿ ਇੱਕ ਮਾਨਵ ਅਵਤਾਰ ਦੇ ਵਿੱਚ ਬ੍ਰਹਮਾ ਜੀ ਜੋ ਪ੍ਰਜਾਪਤੀ ਹਨ, ਉਹਨਾਂ ਨੇ ਦਕਸ਼ ਨੂੰ ਜਨਮ ਦਿੱਤਾ ਤੇ ਦਕਸ਼ ਦੇ ਅੱਗੇ ਜਿਹੜੇ ਆ ਕਾਫੀ ਪੁੱਤਰ ਹੋਏ, ਪੁੱਤਰੀਆਂ ਵੀ ਬਹੁਤ ਹੋਈਆਂ। ਉਹਨਾਂ ਦੇ ਵਿੱਚੋਂ 10 ਪੁੱਤਰੀਆਂ ਦਾ ਵਿਆਹ ਉਹਨਾਂ ਨੇ ਧਰਮ ਦੇ ਨਾਲ ਕਰਾਇਆ। ਇਹ ਹੁਣ 10 ਪੁੱਤਰੀਆਂ ਕੀ ਹੈ? ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ ਇਸ ਸਰੀਰ ਦੇ। ਬ੍ਰਹਮਾ ਜੀ ਦੀ ਉਪਜ ਇਹ ਸਰੀਰ ਹੈ ਕੁਦਰਤ ਦੀ। ਇਸ ਦੇ ਵਿੱਚ 10 ਪੁੱਤਰੀਆਂ ਹਨ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ। ਜੇ ਤਾਂ ਇਹਦਾ ਵਿਆਹ ਇਹਨਾਂ ਇੰਦਰੀਆਂ ਦਾ ਧਰਮ ਦੇ ਨਾਲ ਹੋ ਜਾਂਦਾ ਹੈ ਤੇ ਫਿਰ ਇਹਦੇ ਵਿੱਚ ਨਰ ਨਾਰਾਇਣ ਅਵਤਾਰ ਜੋ ਹੈ ਸਰੀਰ ਦੇ ਵਿੱਚ ਹੀ ਇਹਦਾ ਅਨੁਭਵ ਹੁੰਦਾ ਹੈ। ਪਰ ਜੇ ਬਾਹਰਲੀ ਹੁਣ ਕਥਾ ਕਰੀਏ ਤੇ ਨਰ ਨਾਰਾਇਣ ਇੱਕ ਦੋ ਭਰਾ ਹੋਏ ਹਨ। ਇਹ ਸਭ ਤੋਂ ਵੱਡਾ ਵੱਡਾ ਭਰਾ ਸੀ ਨਾਰਾਇਣ, ਛੋਟਾ ਭਰਾ ਸੀ ਨਰ, ਤੇ ਦੋ ਹੋਰ ਭਰਾ ਸੀ ਇਹਨਾਂ ਦੇ, ਚਾਰ ਪੁੱਤਰ ਸੀ ਇਹ। ਇੱਕ ਹਰੀ ਸੀ ਤੇ ਇੱਕ ਹੋਰ ਇਹਨਾਂ ਦਾ ਭਰਾ, ਤੀਜਾ ਭਰਾ ਸੀ ਜਿਹਦਾ ਮੈਂ ਨਾਂ ਹੁਣ ਵਿਸਰ ਰਿਹਾ ਮੈਨੂੰ। ਸੋ ਇੱਕ ਨਾਰਾਇਣ ਰੂਪ ਹੈ ਜਿਹੜਾ ਸਭ ਤੋਂ ਵੱਡਾ ਹੈ, ਇੱਕ ਨਰ ਰੂਪ ਹੈ। ਹੁਣ ਜੇ 10 ਇੰਦਰੀਆਂ ਜੋ ਕਰਮ ਇੰਦਰੀਆਂ, ਗਿਆਨ ਇੰਦਰੀਆਂ ਇਸ ਸਰੀਰ ਦੇ, ਜੇ ਧਰਮ ਦੇ ਨਾਲ ਉਹਦਾ ਵਿਆਹ ਹੋ ਜਾਵੇ ਤੇ ਨਾਰਾਇਣ ਦੇ ਦਰਸ਼ਨ ਹੁੰਦਾ ਹੈ ਜੋ ਸਾਰਿਆਂ ਤੋਂ ਵੱਡਾ ਹੈ, ਇਸ ਲਈ ਉਹ ਵੱਡਾ ਹੈ। ਨਾਰਾਇਣ ਵੱਡਾ ਹੈ ਨਰ ਤੋਂ, ਪਰ ਨਰ ਹੀ ਨਾਰਾਇਣ ਹੈ ਤੇ ਨਾਰਾਇਣ ਹੀ ਨਰ ਹੈ। ਇਹ ਗਿਆਨ ਫਿਰ ਸਰੀਰ ਦੇ ਵਿੱਚ ਹੋ ਜਾਂਦਾ ਹੈ ਜਦ ਸਾਰੀ ਇੰਦਰੀਆਂ ਇੱਕ ਆਤਮਾ ਦੇ ਅਧੀਨ, ਸ਼ਬਦ ਦੇ ਅਧੀਨ ਹੋ ਜਾਵੇ।
ਭਇਓ ਸਾਮੂਹੇ ਸ਼ਸਤਰ ਅਸਤਰੰ ਸੰਭਾਰੀ।
ਕਹਿੰਦੇ ਫਿਰ ਇਹਨਾਂ ਨੇ, ਨਰ ਨਾਰਾਇਣ ਨੇ ਦੇਵਤਿਆਂ ਦਾ ਸਾਥ ਦਿੱਤਾ ਸੀ ਸਮੁੰਦਰ ਮੰਥਨ ਦੇ ਬਾਅਦ, ਕਿਉਂਕਿ ਜਿਹੜੇ ਦਾਨਵ ਸੀ ਇਹ ਭੱਜਦੇ ਹੋਏ ਇਹਨਾਂ ਨੇ ਸਵਰਗ ਦੇ ਵਿੱਚ ਜਾ ਕਰਕੇ ਇੰਦਰ ਦੇ ਉੱਤੇ ਹਮਲਾ ਕਰਤਾ ਸੀ, ਕਿਉਂਕਿ ਜੋ ਅੰਮ੍ਰਿਤ ਦਾ ਬਾਟਾ ਸੀਗਾ ਉਸ ਨੂੰ ਭਗਵਾਨ ਵਿਸ਼ਨੂੰ ਜੀ ਨੇ ਕਿਹਾ ਕਿ ਇਸ ਨੂੰ ਸਵਰਗਾਂ ਦੇ ਵਿੱਚ ਲੈ ਜਾਓ। ਸਵਰਗਾਂ ਵਿੱਚ ਜਾ ਕਰਕੇ ਇੰਦਰ ਨੂੰ ਇਹ ਬਾਟਾ ਦਿੱਤਾ ਗਿਆ। ਇੰਦਰ ਨੇ ਅੱਗੇ ਆਪਣੇ ਪੁੱਤਰ ਨੂੰ ਦੇ ਦਿੱਤਾ ਸੀ ਤੇ ਉਸ ਪੁੱਤਰ ਤੋਂ ਛੀਨਣ ਦੇ ਲਈ ਦਾਨਵ ਜਿੰਨੇ ਸੀ, ਅਦੇਵ ਜਿੰਨੇ ਸੀਗੇ, ਉਸ ਦੇ ਨਾਲ ਯੁੱਧ ਕਰਦੇ ਹਨ ਤੇ ਇੰਦਰ ਨੂੰ ਉਧਰੋਂ ਭਜਾ ਦਿੰਦੇ ਹਨ। ਇੰਦਰ ਦਾ ਸਿੰਘਾਸਣ ਡੋਲਦਾ ਹੈ। ਇਵੇਂ ਜੋ ਇਹ ਅੰਮ੍ਰਿਤ ਤੱਤਵ ਹੈ, ਇਹ ਹੈ ਅੰਦਰ ਹੀ, ਸਰੀਰ ਦੇ ਵਿੱਚ ਹੀ, ਪਰ ਦਾਨਵ ਇਸ ਨੂੰ ਖੋਣਾ ਚਾਹੁੰਦੇ ਹਨ, ਅਵਗੁਣ ਇਸ ਨੂੰ ਢੱਕ ਦਿੰਦੇ ਹਨ, ਅੰਮ੍ਰਿਤ ਸਾਨੂੰ ਪ੍ਰਾਪਤ ਨਹੀਂ ਹੁੰਦਾ। ਇੰਦਰੀਆਂ ਦੇ ਰਸ ਦੇ ਭੋਗ ਦੇ ਵਿੱਚ ਹੀ ਅਸੀਂ ਆਪਣਾ ਜਿਹੜਾ ਕੱਢ ਦਿੰਦੇ ਹਾਂ, ਭੋਗਾਂ ਪਦਾਰਥਾਂ ਦੇ ਪਿੱਛੇ ਭੱਜਦੇ ਹੋਏ, ਤੇ ਅੰਮ੍ਰਿਤ ਤੱਤਵ ਸਾਨੂੰ ਹਾਸਲ ਨਹੀਂ ਹੁੰਦਾ। ਇਸੇ ਤਰੀਕੇ ਦੇ ਨਾਲ ਇਹ ਜਿਹੜੇ ਦਾਨਵ ਸੀ ਇੰਦਰ ਲੋਕ ਵਿੱਚ ਜਾ ਪੁੱਜ ਕਰਕੇ ਇੰਦਰ ਨੂੰ ਉੱਥੋਂ ਸਿੰਘਾਸਨ ਤੋਂ ਕੱਢ ਦਿੰਦੇ ਹਨ ਤੇ ਯੁੱਧ ਕਰਦੇ ਹਨ ਇੰਦਰ ਦੇ ਪੁੱਤਰ ਦੇ ਨਾਲ।
ਭਟੰਗ ਐਂਠ ਫੈਂਟੇ ਭੁਜੰਗ ਠੋਕ ਭੂਪੰ।
ਤੇ ਜੋ ਇੰਦਰ ਹੈ ਤੇ ਉਹਦੀ ਜਿਹੜੀ ਸੈਨਾ ਹੈ, ਦੇਵਤਿਆਂ ਦੀ ਜਿਹੜੀ ਸੈਨਾ ਹੈ, ਨਾਲ ਹੀ ਇੰਦਰ ਦਾ ਪੁੱਤਰ, ਸਾਰੇ ਦਾਨਵਾਂ ਦੇ ਨਾਲ ਲੜਨ ਦੇ ਲਈ ਕਮਰ ਕਸਾ ਕਰਦੇ ਹਨ, ਸ਼ਸਤਰ ਧਾਰ ਲੈਂਦੇ ਹਨ।
ਬਜੇ ਸੂਲ ਸੈਲੰ ਭਏ ਆਪ ਰੂਪੰ।
ਕਿਤੇ ਤ੍ਰਿਸ਼ੂਲ ਵੱਜ ਰਹੇ ਹਨ, ਕਿਤੇ ਧਨੁਰ ਬਾਣ ਚੱਲ ਰਹੇ ਹਨ, ਕਿਤੇ ਸ਼ਸਤਰ ਦਾ ਪ੍ਰਹਾਰ ਹੋ ਰਿਹਾ ਹੈ।
ਭੁਜੰਗ ਛੰਦ। ਪਰਿਓ ਆਪ ਮੋ ਲੋਹ ਕਰੋਹੰ ਅਪਾਰੰ।
ਕਿਸੇ ਦੇ ਵਿੱਚ ਇੰਨਾ ਕੁ ਕ੍ਰੋਧ ਹੈ ਕਿ ਉਹ ਕਠਿਨ ਕਠਿਨ ਸਰੀਰ ਹੋ ਚੁੱਕਿਆ ਹੈ। ਕਿਸੇ ਨੇ ਆਪਣੇ ਹੱਥਾਂ ਦੇ ਵਿੱਚ ਲੋਹੇ ਦੇ ਬਣੇ ਸ਼ਸਤਰ ਚੱਕੇ ਹਨ।
ਧਰਿਓ ਐਸ ਕੈ ਬਿਸਨ ਤ੍ਰਿਤੀਆ ਅਵਤਾਰੰ।
ਇਹ ਯੁੱਧ ਨੂੰ ਦੇਖ ਕਰਕੇ ਕਿ ਕੋਈ ਇਹਨਾਂ ਦੇ ਵਿੱਚੋਂ ਜਿੱਤ ਨਹੀਂ ਰਿਹਾ, ਇੰਦਰ ਦੀ ਸੈਨਾ ਦੀ ਵੀ ਹਾਰ ਰਹੀ ਹੈ ਤੇ ਦੇਵਤਿਆਂ ਦੀ ਸੈਨਾ ਜੋ ਹੈ ਇੰਦਰ ਦੀ ਸੈਨਾ ਹੀ ਹੈ, ਉਹ ਹਾਰ ਰਹੀ ਹੈ। ਦਾਨਵ ਵੀ ਲੜ ਲੜ ਕੇ ਥੱਕ ਚੁੱਕੇ ਹਨ, ਅੰਮ੍ਰਿਤ ਦਾ ਬਾਟਾ ਉਹਨਾਂ ਦੇ ਹੱਥ ਦੇ ਵਿੱਚ ਵੀ ਨਹੀਂ ਆ ਰਿਹਾ। ਪਰ ਜਿੱਥੇ ਜਿੱਥੇ ਇਹ ਅੰਮ੍ਰਿਤ ਦੇ ਬਾਟੇ ਦੇ ਪਿੱਛੇ ਲੜਾਈ ਹੋ ਰਹੀ ਹੈ, ਅਸਮਾਨ ਦੇ ਵਿੱਚੋਂ ਕਈ ਬੂੰਦਾਂ, ਜੋ ਚਾਰ ਬੂੰਦ ਹਨ, ਉਹ ਧਰਤੀ ਦੇ ਉੱਤੇ ਡਿੱਗਦੇ ਹਨ ਤੇ ਉੱਥੇ ਚਾਰ ਤੀਰਥ ਜੋ ਹੈ, ਜਿੱਥੇ ਕੁੰਭ ਦਾ ਮੇਲਾ ਲੱਗਦਾ ਹੈ ਹਰ ਸਾਲ, ਮਾਫ ਕਰਿਓ 12 ਸਾਲਾਂ ਦੇ ਵਿੱਚ, ਜਿੱਥੇ ਜਿੱਥੇ ਅੰਮ੍ਰਿਤ ਦੇ ਬੂੰਦ ਗਿਰੇ ਹਨ, ਉੱਥੇ ਕੁੰਭ ਦਾ ਮੇਲਾ ਅੱਜ ਲੱਗਦਾ ਹੈ। ਸਾਰੇ ਉੱਥੇ ਸਾਧੂ ਸੰਤ ਜਿੰਨੇ ਵੀ ਸਮਾਜ ਸੰਪਰਦਾਵਾਂ ਦੇ, ਧਰਮ ਦੇ, ਉੱਥੇ ਇਕੱਤਰ ਹੋ ਕਰਕੇ ਧਰਮ ਦਾ ਪ੍ਰਚਾਰ ਕਰਦੇ ਹਨ, ਨਾਮ ਜਪਣ ਦਾ ਪ੍ਰਚਾਰ ਕਰਦੇ ਹਨ। ਇਹ ਬਾਹਰਲੀ ਕਥਾ ਹੈ। ਅੰਦਰਲੀ ਕਥਾ ਇਹ ਹੈ ਕਿ ਜਿੱਥੇ ਜਿੱਥੇ ਅੰਮ੍ਰਿਤ ਤੱਤਵ ਦੇ ਇਹ ਬੂੰਦ ਡਿੱਗਦੇ ਹਨ, ਉੱਥੇ ਉੱਥੇ ਹੀ ਭਗਤ ਦਾ ਮਨ ਸ਼ਾਂਤ ਹੁੰਦਾ ਹੈ। ਉਸ ਨੂੰ ਚਾਰ ਪ੍ਰਕਾਰ ਦੀ ਜੋ ਧਰਮ, ਅਰਥ, ਕਾਮ ਤੇ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ, ਜਿੱਥੇ ਅੰਮ੍ਰਿਤ ਬੂੰਦ ਪੈ ਜਾਂਦੇ ਹਨ ਮਨ ਦੇ ਵਿੱਚ। ਪਰ ਜਦ ਤੱਕ ਅੰਮ੍ਰਿਤ ਦਾ ਬਾਟਾ ਇਹ ਪੂਰਾ ਨਹੀਂ ਛਕ ਲੈਂਦਾ, ਤਦ ਤੱਕ ਇਹਨੂੰ ਤ੍ਰਿਪਤੀ ਨਹੀਂ ਹੁੰਦੀ। ਜਦ ਤੱਕ ਇਹ ਹਰੀ ਦੇ ਵਿੱਚ ਅਭੇਦ ਨਹੀਂ ਹੋ ਜਾਂਦਾ, ਤਦ ਤੱਕ ਤ੍ਰਿਪਤ ਨਹੀਂ ਹੁੰਦਾ। ਇਸ ਵਿਚਾਰ ਨੂੰ ਦੇਖਦੇ ਹੋਏ ਕਿ ਨਾ ਤਾਂ ਦਾਨਵ ਜਿੱਤ ਰਹੇ ਹਨ, ਨਾ ਦੇਵਤੇ ਜਿੱਤਦੇ ਹਨ, ਵਿਸ਼ਨੂੰ ਜੀ ਨੇ ਆਪਣਾ ਕੱਛ ਅਵਤਾਰ ਤਿਆਗ ਕਰਕੇ ਨਰ ਨਾਰਾਇਣ ਦਾ ਰੂਪ ਲਿਆ ਹੈ।
ਨਰੰਗ ਏਕ ਨਾਰਾਇਣੰ ਦੁਐ ਸਰੂਪੰ।
ਇੱਕ ਨਰ ਰੂਪ ਹੈ, ਇੱਕ ਨਾਰਾਇਣ ਰੂਪ ਹੈ, ਇੱਕ ਆਤਮਾ ਹੈ, ਇੱਕ ਪਰਮਾਤਮਾ ਹੈ, ਇੱਕ ਦੇਹੀ ਹੈ, ਇੱਕ ਹਰੀ ਹੈ। ਇਸ ਦੇਹੀ ਦੇ ਵਿੱਚ ਹੀ ਨਾਰਾਇਣ ਦਾ ਅਵਤਾਰ ਹੈ ਤੇ ਨਾਰਾਇਣ ਹੀ ਨਰ ਦਾ ਇੱਥੇ ਪੂਰਕ ਹੋ ਕਰਕੇ ਯੁੱਧ ਕਰਦਾ ਹੈ। ਸੋ ਇਹ ਨਰ ਤੇ ਨਾਰਾਇਣ ਦਾ ਜੋ ਮੇਲ ਹੈ, ਇਹ ਧਰਮ ਨੂੰ ਅੱਗੇ ਵਧਾਉਣ ਦੇ ਲਈ ਹੈ। ਕਈ ਹਜ਼ਾਰ ਸਾਲ ਨਰ ਤੇ ਨਾਰਾਇਣ ਜੀ ਨੇ ਕਹਿੰਦੇ ਆ ਕਿ ਪਰਬਤਾਂ ਦੇ ਉੱਤੇ ਬੈਠ ਕਰਕੇ ਕਠੋਰ ਤਪੱਸਿਆ ਕੀਤੀ। ਪ੍ਰਭੂ ਪਰਮੇਸ਼ਰ ਨਾਲ ਇੱਕ ਹੋ ਕਰਕੇ ਉਹਨਾਂ ਨੇ ਧਰਮ ਦਾ ਪ੍ਰਚਾਰ ਕੀਤਾ। ਜੀਵ ਤੇ ਈਸ਼ਵਰ ਕਿਵੇਂ ਇੱਕ ਹਨ, ਬੰਦਗੀ ਕੀ ਹੈ, ਮਨ ਨੂੰ ਕਿਵੇਂ ਸਥਿਰ ਰੱਖਣਾ, ਗੁਣ ਦਾ ਫੈਲਾਓ ਕਿਵੇਂ ਕਰਨਾ ਹੈ, ਇਸ ਦਾ ਪ੍ਰਚਾਰ ਉਹ ਸੰਸਾਰ ਦੇ ਵਿੱਚ ਕਰਦੇ ਰਹੇ। ਤੇ ਦਾਨਵਾਂ ਦੇ ਨਾਲ ਲੜਨ ਦੇ ਲਈ ਆਪ ਹਰੀ ਪੁਰਖ ਅਕਾਲ ਪੁਰਖ ਜੀ ਨੇ ਨਰ ਨਾਰਾਇਣ ਦਾ ਰੂਪ ਲਿਆ ਹੈ।
ਦਿਪੈ ਜੋਤ ਸੋ ਦਰਜ ਧਾਰੇ ਅਨੂਪੰ।
ਕਹਿੰਦੇ ਕਿ ਇਹਨਾਂ ਦੀ ਜੋ ਆਭਾ ਸੀ, ਜੋ ਇਹਨਾਂ ਦਾ ਪ੍ਰਤਾਪ ਸੀ, ਇਹ ਸੂਰਜ ਵਾਂਗ ਚਮਕਦਾ ਸੀ, ਕਿਉਂਕਿ ਇਹ ਧਰਮ ਦੀ ਇੱਕ ਮੂਰਤੀ ਸੀ।
ਭੁਜੰਗ ਛੰਦ। ਉਠੈ ਟੂਪ ਟੋਪੰ ਗੁਰਜੰ ਪ੍ਰਹਾਰੇ।
ਤੇ ਨਰ ਨਾਰਾਇਣ ਜੋ ਸ਼ਸਤਰਧਾਰੀ ਸੀਗੇ, ਸ਼ਸਤਰਾਂ ਨੂੰ ਲੈ ਕਰਕੇ ਇਹ ਜੰਗ ਕਰਦੇ ਹਨ ਦਾਨਵਾਂ ਦੇ ਨਾਲ।
ਜੁਟੇ ਜੰਗ ਕੋ ਜੰਗ ਜੋਧਾ ਜੁਝਾਰੇ।
ਹਾਂ, ਤੇ ਸਾਰੇ ਯੋਧੇ ਇਕੱਠੇ ਹੋ ਜਾਂਦੇ ਹਨ, ਦੇਵਤਿਆਂ ਦੀ ਸੈਨਾ ਨਰ ਨਾਰਾਇਣ ਦੇ ਨਾਲ ਇਕੱਠੇ ਹੋ ਕਰਕੇ ਪ੍ਰਹਾਰ ਕਰਦੇ ਹਨ ਦਾਨਵਾਂ ਦੇ ਉੱਤੇ।
ਉੜੀ ਧੂਰ ਧੂਰੰ ਛੁਹੀ ਐਨ ਗੈਨੰ।
ਤੇ ਅਸਮਾਨ ਦੇ ਵਿੱਚ ਧੂੜ ਜੋ ਹੈ, ਧੂੜ ਇੰਨੀ ਉੱਡਦੀ ਹੈ ਕਿ ਜੋ ਸੂਰਜ ਹੈ ਉੱਥੇ ਵੀ ਉਹ ਸੂਰਜ ਨਹੀਂ ਦਿਸਦਾ, ਇੰਨੇ ਕੁ ਧੂੜ ਇਕੱਠੀ ਹੋ ਜਾਂਦੀ ਹੈ।
ਡਿਗੇ ਦੇਵਤਾ ਦੈਤ ਕੰਪਿਓ ਤ੍ਰਿਨੈਣੰ।
ਜੋ ਤ੍ਰਿਨੈਨੰਗ ਹੈ, ਸ਼ਿਵਜੀ ਹੈ, ਇਸ ਜੰਗ ਨੂੰ ਦੇਖ ਕਰਕੇ ਵੀ ਭੈਭੀਤ ਹੋ ਜਾਂਦੇ ਹਨ ਕਿ ਕਿਵੇਂ ਨਰ ਨਾਰਾਇਣ ਜੰਗ ਦੇ ਵਿੱਚ ਸ਼ਸਤਰਾਂ ਦਾ ਜੌਹਰ ਦਿਖਾਉਂਦੇ ਹਨ।
ਭੁਜੰਗ ਗਿਰੇ ਬੀਰ ਏਕੰ ਅਨੇਕੰ ਪ੍ਰਕਾਰੰ।
ਬੜੇ ਪ੍ਰਕਾਰ ਦੇ ਜਿਹੜੇ ਹਨ ਯੁੱਧ ਕਰਦੇ ਹੋਏ ਸ਼ਸਤਰਾਂ ਦੇ ਨਾਲ ਕੱਟ-ਕੱਟ ਕੇ ਵੀਰ ਇਸ ਜੰਗ ਮੈਦਾਨ ਦੇ ਉੱਤੇ ਡਿੱਗਦੇ ਹਨ। ਕਿਸੇ ਦੇ ਅੰਗ ਡਿੱਗ ਜਾਂਦੇ ਹਨ, ਕਿਸੇ ਦਾ ਸਿਰ ਡਿੱਗ ਜਾਂਦਾ ਹੈ, ਕਿਸੇ ਦੇ ਹੱਥ ਕੱਟੇ ਜਾਂਦੇ ਹਨ।
ਸੁਭੈ ਜੰਗ ਮੋ ਜੰਗ ਜੋਧਾ ਜੁਝਾਰੰ।
ਬੜੇ ਸ਼ੁਭਾਇਮਾਨ ਹੁੰਦੇ ਹਨ ਯੋਧੇ। ਜਦ ਕੋਈ ਜਿਨ੍ਹਾਂ ਦੇ ਹੱਥ ਦੇ ਵਿੱਚ ਸ਼ਸਤਰ ਹੈ ਤੇ ਉਹ ਲੜਦੇ ਹਨ ਤਾਂ ਵੀ ਉਹ ਬੜੇ ਸੋਹਣੇ ਲੱਗਦੇ ਹਨ, ਤੇ ਜਦ ਉਹਨਾਂ ਦੇ ਪ੍ਰਾਣ ਪਖੇਰੂ ਉੜ ਜਾਂਦੇ ਹਨ ਤੇ ਸ਼ਸਤਰ ਉਹਨਾਂ ਦੇ ਹੱਥ ਦੇ ਵਿੱਚ ਹੁੰਦੇ ਹਨ। ਭਾਵ ਪ੍ਰਾਣ ਤਾਂ ਨਿਕਲ ਚੁੱਕੇ ਹਨ, ਪਰ ਉਹ ਸਰੀਰ ਜਿਹਦੇ ਹੱਥ ਦੇ ਵਿੱਚ ਸ਼ਸਤਰ ਹੈ ਉਸ ਦਾ ਉਹ ਸਰੀਰ ਵੀ ਸੋਹਣਾ ਹੈ। ਮਰਨ ਦੇ ਬਾਅਦ ਵੀ ਉਹ ਸਰੀਰ ਸੋਹਣਾ ਲੱਗਦਾ ਹੈ ਜਿਹੜੇ ਸ਼ਸਤਰਾਂ ਦੇ ਨਾਲ ਭਰੇ ਹੋਏ ਹਨ।
ਪਰੀ ਤਛ ਮੁੱਛੰ ਸੁਭੈ ਅੰਗ ਭੰਗੰ।
ਕਿਸੇ ਨੇ ਆਪਣੇ ਮੁੱਛਾਂ ਨੂੰ ਚਾੜਿਆ ਹੋਇਆ ਹੈ, ਅੱਖਾਂ ਨੂੰ ਲਹੂ ਲੁਹਾਨ ਕੀਤਾ ਹੋਇਆ ਹੈ, ਨਸ਼ਾ ਕੀਤਾ ਹੋਇਆ ਜੰਗ ਕਰਨ ਦਾ।
ਮਨੋ ਪਾਨ ਕੈ ਭੰਗ ਪੌੜੇ ਮਲੰਗੰ।
ਹਾਂ, ਜੰਗ ਇਹੀ ਹੈ ਕਿ ਸਾਡੇ ਹੱਥ ਦੇ ਵਿੱਚ ਅੰਮ੍ਰਿਤ ਦਾ ਬਾਟਾ ਆ ਜਾਵੇ। ਦਾਨਵ ਕਹਿੰਦੇ ਹਨ ਅਸੀਂ ਅਮਰ ਹੋਣਾ ਹੈ ਇਸ ਦੇ ਘੁੱਟ ਪੀ ਕਰਕੇ, ਤੇ ਦੇਵਤੇ ਕਹਿੰਦੇ ਹਨ ਅਸੀਂ ਰਾਜ ਕਰਾਂਗੇ।
ਭੁਜੰਗ ਪ੍ਰਿਆਤ ਛੰਦ ਦਿਸਾ ਮੌਨ ਆਈ ਅਨੀ ਦੈਤ ਰਾਜੰ।
ਕੌਣ ਕਿੱਥੇ ਕਿੱਥੇ ਲੜੀ ਜਾਂਦਾ ਹੈ ਕੋਈ ਇਹ ਖਬਰ ਨਹੀਂ। ਕਿਸ ਪਾਸਿਓਂ ਸ਼ਸਤਰ ਵੱਜਦਾ ਹੈ, ਕਿਸ ਪਾਸੋਂ ਬਾਣ ਵੱਜਦਾ ਹੈ, ਤ੍ਰਿਸ਼ੂਲ ਵੱਜਦੇ ਹਨ, ਚੱਕਰ ਵੱਜਦਾ ਹੈ, ਇਹ ਕੋਈ ਖਬਰ ਨਹੀਂ ਕਿਸੇ ਨੂੰ।
ਭਜੇ ਸਰਬ ਦੇਵੰ ਤਜੇ ਸਰਬ ਸਾਜੰ।
ਹਾਂ, ਪਰ ਜੋ ਦਾਨਵ ਹਨ ਇਹਨਾਂ ਦੇ ਵਿੱਚ ਇੱਕ ਗੁਣ ਹੈ ਕਿ ਇਹ ਹਠੀ ਬਹੁਤ ਹਨ, ਇਹ ਗੱਲ ਇਹਨਾਂ ਦੇ ਵਿੱਚ ਹੈ। ਤੇ ਦੇਵਤੇ ਜਿਹੜੇ ਨੇ ਇਹ ਭੈਭੀਤ ਹੋ ਜਾਂਦੇ ਹਨ। ਦੇਖੋ, ਜੇ ਅਸੀਂ ਜਦ ਭਗਤੀ ਕਰਦੇ ਹਾਂ, ਕਈ ਵਾਰੀ ਅਸੀਂ ਭਗਤੀ ਇਸ ਕਰਕੇ ਛੱਡ ਦਿੰਦੇ ਹਾਂ ਕਿ ਅਵਗੁਣ ਜ਼ੋਰ ਮਾਰਦਾ ਹੈ। ਪਰ ਭੈ ਦੇ ਵਿੱਚ ਜਿਹੜੇ ਹਨ ਇਹ ਗੁਣ ਦੇਖਦੇ ਆ ਕਿ ਜਿਹੜਾ ਇਹ ਅਵਗੁਣ ਹੈ ਸਾਡੇ ਮਨ ਦੇ ਉੱਤੇ ਭਾਰੀ ਹੈ, ਤੇ ਛੱਡੋ ਪਰੇ, ਅਸੀਂ ਕੀ ਨਾਮ ਜਪਣਾ, ਅਸੀਂ ਸਾਰਾ ਕੁਝ ਛੱਡ ਦਿੰਦੇ ਹਾਂ। ਦੇਵਤੇ ਉੱਥੇ ਹੀ ਜੰਗ ਹਾਰ ਜਾਂਦੇ ਹਨ। ਪਰ ਇਹ ਹਠੀ ਜਿਹੜੇ ਨੇ ਅਵਗੁਣ, ਇਹ ਆਪਣਾ ਦਮ ਨਹੀਂ ਤਿਆਗਦੇ। ਇਵੇਂ ਦੈਂਤ ਅੱਗੇ ਹੋ ਹੋ ਕਰਕੇ ਲੜਦੇ ਨੇ ਤੇ ਦੇਵਤੇ ਜਿਹੜੇ ਆ ਉਹ ਭੱਜਦੇ ਹਨ।
ਗਿਰੇ ਸੰਜ ਪੁੰਜੰ ਸਿਰੰ ਬਾਹੁ ਬੀਰੰ।
ਹਾਂ, ਕਿਸੇ ਦੀ ਮਿੱਝਾ ਜੋ ਹੈ, ਮਿੱਝ ਉਹ ਡਿੱਗਦੀ ਹੈ ਧਰਤੀ ਦੇ ਉੱਤੇ, ਲਹੂ ਡਿੱਗਦਾ ਹੈ, ਕਿਸੇ ਦੇ ਹੱਥ ਕੱਟ ਕੇ ਡਿੱਗਦੇ ਹਨ, ਸਿਰ ਡਿੱਗਦਾ ਹੈ।
ਸੁਬੈ ਬਾਨ ਜਿਉ ਚੇਤ ਪੁਹਪੰ ਕਰੀਰੰ।
ਹਾਂ, ਕਿਸੇ ਨੂੰ ਬਾਣ ਵੱਜਦਾ ਹੈ ਤਾਂ ਉੱਥੇ ਹੀ ਉਹਦੇ ਪ੍ਰਾਣ ਪੂਰੇ ਹੋ ਜਾਂਦੇ ਹਨ।
ਭੁਜੰਗ ਛੰਦ ਜਬੈ ਜੰਗ ਹਾਰਿਓ ਕੀਓ ਬਿਸਨ ਮੰਤਰੰ।
ਤੇ ਜਦ ਬਿਸ਼ਨ ਮਹਾਰਾਜ ਜੀ ਦੇਖਦੇ ਹਨ ਕਿ ਇਹ ਜੰਗ ਦੇਵਤੇ ਹਾਰ ਰਹੇ ਹਨ, ਇਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਭਇਓ ਅੰਤਰ ਧਿਆਨੰ ਕਰਿਓ ਜਾਨ ਤੰਤਰੰ।
ਫਿਰ ਇੱਕ ਤੰਤਰ ਦੇ ਨਾਲ, ਇੱਕ ਵਿਧੀ ਦੇ ਨਾਲ ਉਹਨਾਂ ਨੇ ਨਰ ਨਾਰਾਇਣ ਦਾ ਜਿਹੜਾ ਰੂਪ ਹੈ ਉਹ ਛੱਡ ਕਰਕੇ ਮੋਹਨੀ, ਮਹਾਮੋਹਨੀ ਦਾ ਰੂਪ ਲਿਆ ਹੈ।
ਮਹਾ ਮੋਹਨੀ ਰੂਪ ਧਾਰਿਓ ਅਨੂਪੰ।
ਬਹੁਤ ਹੀ ਸੋਹਣਾ, ਜਿਹੜਾ ਰੂਪ ਦੇਖ ਕਰਕੇ ਦੇਵਤੇ ਵੀ ਮੋਹਿਤ ਹੋ ਜਾਣ, ਦਾਨਵ ਵੀ ਮੋਹਿਤ ਹੋ ਜਾਣ ਤੇ ਇਸ ਤਰੀਕੇ ਦੇ ਨਾਲ ਝੁੰਮਣ ਜਿਵੇਂ ਨਸ਼ਾ ਕੀਤਾ ਹੋਵੇ।
ਛਕੇ ਦੇਖ ਦੋਊ ਦਿਤਿਆ ਦਿੱਤ ਭੂਪੰ।
ਹਾਂ, ਦੇਵਤੇ ਤੇ ਦਾਨਵ ਦੋਨੋਂ ਦੇਖ ਕਰਕੇ ਅਚੰਭੇ ਵਿੱਚ ਹੋ ਜਾਂਦੇ ਹਨ ਕਿ ਇਹੋ ਜਿਹੀ ਸੋਹਣੀ ਇਸਤਰੀ ਤਾਂ ਕਦੇ ਦੇਖੀ ਨਹੀਂ ਤੇ ਨਾ ਹੀ ਇਹ ਸਵਰਗਾਂ ਦੇ ਵਿੱਚ ਪ੍ਰਾਪਤ ਹੈ, ਇਹ ਕੌਣ ਇਸਤਰੀ ਹੈ?
ਇਤ ਸ੍ਰੀ ਬਚਿੱਤਰ ਨਾਟਕੇ ਗ੍ਰੰਥੇ Nar Narayan Avtaar ਚਤੁਰਥ ਸੰਪੂਰਣੰ।
ਆਸੋ ਨਰ ਨਾਰਾਇਣ ਅਵਤਾਰ ਜੀ ਸ੍ਰੀ ਅਕਾਲ ਪੁਰਖ ਮਹਾਰਾਜ ਨੇ ਇਸ ਕਰਕੇ ਧਾਰਿਆ ਤਾਂ ਕਿ ਜੋ ਧਰਮ ਦਾ ਵਾਧਾ ਹੋਵੇ ਤੇ ਲੜਾਈ ਹੋਵੇ ਅਧਰਮ ਦੇ ਨਾਲ, ਅਵਗੁਣਾਂ ਦੇ ਨਾਲ ਜੰਗ ਜਾਰੀ ਰਹੇ ਤੇ ਦੇਵਤਿਆਂ ਦੀ ਜਿੱਤ ਹੋ ਜਾਵੇ। ਪਰ ਏਕ ਰੂਪ ਅਕਾਲ ਪੁਰਖ ਜੀ ਮਹਾਮੋਹਨੀ ਦਾ ਵੀ ਲੈਂਦੇ ਹਨ। ਮਹਾਮੋਹਨੀ ਦਾ ਕੀ ਰੂਪ ਹੈ? ਕਿ ਸਾਰੇ ਪਦਾਰਥ ਉਹ ਆਪਣੇ ਹੱਥ ਦੇ ਵਿੱਚ ਰੱਖਦਾ ਹੈ। ਗੁਣ ਤੇ ਅਵਗੁਣ ਦਾ ਜੋ ਹਉਮੈ ਹੈ ਉਹ ਵੀ ਭਗਤ ਦੇ ਵਿੱਚੋਂ ਖਤਮ ਹੋ ਜਾਂਦਾ ਹੈ ਮਹਾਮੋਹਨੀ ਅਕਾਲ ਪੁਰਖ ਦਾ ਰੂਪ ਦੇਖ ਕਰਕੇ। ਭਾਵ ਦੇਵਤੇ ਵੀ ਹਾਰ ਜਾਂਦੇ ਹਨ, ਪੁੰਨ ਵੀ ਹਾਰ ਜਾਂਦੇ ਹਨ ਤੇ ਭਗਤ ਦੇ ਵਿੱਚੋਂ ਪਾਪ ਵੀ ਖਤਮ ਹੋ ਜਾਂਦੇ ਹਨ। ਅਦੇਵ ਉਹਨਾਂ ਦੀ ਵੀ ਹਾਰ ਹੋ ਜਾਂਦੀ ਹੈ ਮਹਾਮੋਹਨੀ ਅਕਾਲ ਪੁਰਖ ਦੇ ਵਿੱਚ ਜਦ ਭਗਤ ਆਪਣਾ ਰੂਪ ਜੋ ਹੈ ਧਿਆਨ ਧਾਰਦਾ ਹੈ। ਹਾਂਜੀ।
ਅਰਥ ਮਹਾ ਮੋਹਨੀ ਅਵਤਾਰ ਕਥਨੰ। ਇੱਕ ਓੰਕਾਰ ਸ੍ਰੀ ਭਗਵਤੀ ਜੀ ਸਹਾਇ। ਭੁਜੰਗ ਛੰਦ। ਮਹਾ ਮੋਹਨੀ ਰੂਪ ਧਾਰਿਓ ਅਪਾਰੰ।
ਬਹੁਤ ਸੋਹਣਾ, ਬਹੁਤ ਸੁੰਦਰ ਮਨਮੋਹਕ ਅਵਤਾਰ ਇੱਕ ਮਹਾਮੋਹਨੀ ਦਾ ਲਿਆ ਹੈ ਅਕਾਲ ਪੁਰਖ ਮਹਾਰਾਜ ਜੀ ਨੇ।
ਰਹੇ ਮੋਹ ਕੈ ਦਿੱਤਿਆ ਦਿੱਤਿਆ ਕੁਮਾਰੰ।
ਦਾਨਵ ਤੇ ਦੇਵਤੇ ਇਸ ਰੂਪ ਨੂੰ ਦੇਖ ਕਰਕੇ ਚਕਰਿਤ ਰਹਿ ਜਾਂਦੇ ਹਨ।
ਛਕੇ ਪ੍ਰੇਮ ਜੋਗੰ ਰਹੇ ਰੀਝ ਸਰਬੰ।
ਉਹ ਦੇਖ ਕਰਕੇ ਮਹਾਮੋਹਨੀ ਦੇ ਰੂਪ ਦੇ ਵਿੱਚ ਇਹੋ ਜਿਹੇ ਪ੍ਰੇਮ ਦੇ ਸਾਗਰ ਦੇ ਵਿੱਚ ਡੁੱਬ ਜਾਂਦੇ ਹਨ ਜਿੱਥੋਂ ਉਹਨਾਂ ਨੂੰ ਕੱਢਣਾ ਬਹੁਤ ਔਖਾ ਹੈ।
ਤਜੇ ਸ਼ਸਤਰੰ ਅਸਤਰੰ ਦਿਓ ਛੋਰ ਗਰਭੰ।
ਕਹਿੰਦੇ ਕਿ ਸਾਰਾ ਗਰਭ ਤੇ ਜੋ ਹੰਕਾਰ ਸੀ, ਦੇਵਤਿਆਂ ਦੇ ਵਿੱਚ ਵੀ ਜੋ ਪੁੰਨ ਕਮਾਉਣ ਦਾ ਹੰਕਾਰ ਸੀ ਤੇ ਦਾਨਵਾਂ ਦੇ ਵਿੱਚ ਪਾਪ ਕਮਾਉਣ ਦਾ ਜੋ ਹੰਕਾਰ ਸੀ, ਦੋਨਾਂ ਦਾ ਨਸ਼ਟ ਹੋ ਚੁੱਕਿਆ ਹੈ। ਇਹੋ ਜਿਹੇ ਮੋਹਨੀ ਰੂਪ ਨੂੰ ਦੇਖ ਕਰਕੇ ਉਹਨਾਂ ਦੇ ਹੱਥ ਦੇ ਵਿੱਚੋਂ ਸਾਰੇ ਸ਼ਸਤਰ ਤਿਆਗੇ ਗਏ ਹਨ।
ਭੁਜੰਗ ਛੰਦ। ਫੰਦੇ ਪ੍ਰੇਮ ਫਾਂਦੰ ਭਇਓ ਕੋਪ ਹੀਣੰ।
ਮੰਦ ਬੁੱਧੀ ਹੋ ਚੁੱਕੇ ਨੇ ਇਹੋ ਜਿਹੇ ਰੂਪ ਨੂੰ ਦੇਖ ਕਰਕੇ, ਪ੍ਰੇਮ ਦੇ ਫਾਸੇ ਦੇ ਵਿੱਚ ਫਸੇ ਹਨ।
ਲਗੇ ਨੈਣ ਬੈਣੰ ਧਇਓ ਪਾਣ ਪੀਣੰ।
ਹਾਂ, ਜਿੱਥੇ ਉਹਨਾਂ ਦੀ ਟਕਟਕੀ ਲੱਗ ਚੁੱਕੀ ਹੈ ਅੱਖ ਦੀ, ਉੱਥੇ ਹੀ ਰਹਿੰਦੀ ਹੈ ਤੇ ਅੱਖਾਂ ਦੇ ਵਿੱਚੋਂ ਉਸ ਦੇ ਰੂਪ ਨੂੰ ਪੀਂਦੇ ਹਨ।
ਗਿਰੇ ਝੂਮ ਭੂਮੰ ਛੁਟੇ ਜਾਨ ਪ੍ਰਾਣੰ।
ਦੇਖੋ, ਇਵੇਂ ਝੂਮਦੇ ਹਨ ਨਸ਼ੇ ਦੇ ਵਿੱਚ ਜਿਵੇਂ ਕਿ ਉਹਨਾਂ ਦੇ ਪ੍ਰਾਣ ਪੰਖੇਰੂ ਉੱਡਣ ਲੱਗੇ ਹਨ।
ਸਭੇ ਚੇਤ ਹੀਣੰ ਲਗੇ ਜਾਣ ਬਾਣੰ।
ਜੰਗ ਮੈਦਾਨ ਦੇ ਵਿੱਚ ਯੋਧੇ ਨੂੰ ਜਿਵੇਂ ਅਚਨਚੇਤ ਹੀ 100 ਤੀਰ ਆ ਕੇ ਕਰਕੇ ਵੱਜਣ, ਇਵੇਂ ਦੇਵਤੇ ਤੇ ਦਾਨਵ ਦੋਨੋਂ ਪ੍ਰੇਮ ਦੇ ਵਿੱਚ ਝੂਮਦੇ ਹਨ।
ਭੁਜੰਗ ਪ੍ਰਿਆਤ ਛੰਦ। ਲਖੇ ਚੇਤ ਹੀਣੰ ਭਏ ਸੂਰ ਸਰਬੰ।
ਸਾਰੇ ਦੇਵਤੇ ਅਚੇਤ ਹੋ ਚੁੱਕੇ ਨੇ।
ਛੁਟੇ ਸ਼ਸਤਰ ਅਸਤਰੰ ਸਭੈ ਅਰਬ ਖਰਬੰ।
ਜੋ ਅਰਬ ਖਰਬ ਦੀ ਜੋ ਸੈਨਾ ਹੈ ਦੇਵਤਿਆਂ ਦੀ, ਇੰਦਰ ਦੀ, ਉਹਨਾਂ ਦੇ ਹੱਥ ਦੇ ਵਿੱਚੋਂ ਸਾਰੇ ਸ਼ਸਤਰ ਇਵੇਂ ਡਿੱਗੇ ਹਨ ਜਿਵੇਂ ਫੁੱਲ ਮੁਰਝਾ ਕਰਕੇ ਟੁੱਟ ਜਾਂਦਾ ਹੈ।
ਭਇਓ ਪ੍ਰੇਮ ਜੋਗੰ ਲਗੇ ਨੈਣ ਐਸੇ।
ਨੈਣ ਮੋਹਨੀ ਨੂੰ ਦੇਖ ਕਰਕੇ ਇਹੋ ਜਿਹੇ ਪ੍ਰੇਮ ਦੇ ਵਿੱਚ ਫਸੇ ਹੋਏ ਨੇ ਕਿ ਉਧਰੋਂ ਨੈਣ ਨਹੀਂ ਚੱਕ ਸਕਦੇ।
ਮਨੋ ਫਾਦ ਫਾਂਦੇ ਮ੍ਰਿਗੀ ਰਾਜ ਜੈਸੇ।
ਜਿਵੇਂ ਮ੍ਰਿਗ ਮ੍ਰਿਗੀ ਦਾ ਜੋ ਪ੍ਰੇਮ ਹੁੰਦਾ ਹੈ, ਇੱਕ ਦੂਜੇ ਵੱਲ ਖਿੱਚੇ ਜਾਂਦੇ ਹਨ, ਇਵੇਂ ਹੀ ਸਾਰੇ ਦਾਨਵ ਤੇ ਦੇਵਤੇ ਮਹਾਮੋਹਨੀ ਦੇਖ ਕਰਕੇ ਖਿੱਚੇ ਜਾਂਦੇ ਹਨ।
ਭੁਜੰਗ ਪ੍ਰਿਆਤ ਛੰਦ। ਜਿਨੇ ਰਤਨ ਬਾਂਟੇ ਤੁਮਉ ਤਾਹਿ ਜਾਨੋ।
ਜਿਸ ਤਰੀਕੇ ਦੇ ਨਾਲ ਅਕਾਲ ਪੁਰਖ ਜੀ ਨੇ ਮੋਹਨੀ ਰੂਪ ਧਾਰ ਕਰਕੇ ਰਤਨ ਬਾਂਟੇ ਹਨ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਨ ਕਿ ਤੁਸੀਂ ਸਾਰੇ ਜਾਣਦੇ ਹੋ ਤੇ ਇਸ ਦਾ ਵਿਸਥਾਰ ਮਹਾਰਾਜ ਜੀ ਨੇ ਇੱਥੇ ਨਹੀਂ ਕੀਤਾ ਹੈ ਤੇ ਵਿਸ਼ਨੂੰ ਪੁਰਾਣ ਦੇ ਵਿੱਚ ਇਸ ਦੀ ਜੋ ਹੈ ਵਿਸਤਾਰ ਰੂਪ ਦੇ ਵਿੱਚ ਦਰਸ਼ਨ ਕੀਤਾ ਹੈ। ਉਹ ਕਹਿੰਦੇ ਹਨ ਕਿ ਮਹਾਮੋਹਨੀ ਜੀ ਸਾਰਿਆਂ ਨੂੰ ਆਪਣੇ ਭਰਮ ਦੇ ਜਾਲ ਦੇ ਵਿੱਚ ਪਾ ਕਰਕੇ ਉਹਨਾਂ ਦੇ ਗੁਣ ਦੀ ਪਰਖ ਕਰਕੇ ਜਿਸ ਨੂੰ ਜਿਸ ਚੀਜ਼ ਦੀ ਲੋੜ ਹੈ ਉਸ ਨੂੰ ਉਹ ਚੀਜ਼ ਬਖਸ਼ ਦਿੰਦੇ ਹਨ। ਹਾਂਜੀ।
ਕਥਾ ਬ੍ਰਿਧ ਤੇ ਬਾਤ ਥੋਰੀ ਬਖਾਨੋ।
ਮਹਾਰਾਜ ਕਹਿੰਦੇ ਆ ਕਿ ਅਸੀਂ ਇਹ ਮਨ ਦੇ ਵਿੱਚ ਵਿਚਾਰ ਕੀਤਾ ਹੈ ਕਿ ਸਾਰੀ ਜੋ ਕਥਾ ਆਪਾਂ ਲਿਖੀ ਹੈ ਇੱਥੇ ਇੱਕ ਵੱਡਾ ਗ੍ਰੰਥ ਬਣ ਜਾਵੇਗਾ, ਸੋ ਸੰਖੇਪ ਦੇ ਵਿੱਚ ਉੱਥੇ ਇਸ ਗ੍ਰੰਥ ਦੇ ਵਿੱਚ, dasam granth ਸਾਹਿਬ ਦੇ ਵਿੱਚ ਵਰਣਨ ਕਰਾਂਗੇ।
ਸਭੈ ਪਾਂਤ ਪਾਤੰ ਬੈਠੇ ਸੁਬੀਰੰ।
ਕਹਿੰਦੇ ਆ ਇੱਕ ਪੰਕਤੀ ਬਣਾ ਕਰਕੇ ਸਾਰੇ ਦਾਨਵ ਤੇ ਦੇਵਤਿਆਂ ਨੂੰ ਬਿਠਾਇਆ ਗਿਆ।
ਕਟੰਗ ਪੇਚ ਛੋਰੇ ਤਜੇ ਤੇਗ ਤੀਰੰ।
ਤੇ ਅੱਖਾਂ ਦੇ ਨਾਲ ਸਾਰੇ ਦਾਨਵ ਤੇ ਦੇਵਤੇ ਮਹਾਮੋਹਨੀ ਦੇ ਰੂਪ ਨੂੰ ਦੇਖ ਕਰਕੇ ਚਕਰਿਤ ਹੁੰਦੇ ਹਨ, ਜਿਵੇਂ ਤੀਰ ਵੱਜਿਆ ਹੋਵੇ ਦਿਲ 'ਚ।
ਚੌਪਈ। ਸਭੈ ਜਗ ਕੋ ਜੋ ਧਨੰਤਰ ਦੀਆ।
ਹਾਂ, ਧਨੰਤਰ ਵੈਦ ਜੋ ਸਮੁੰਦਰ ਮੰਥਨ ਦੇ ਸਮੇਂ ਨਿਕਲਿਆ ਸੀ, ਪ੍ਰਗਟ ਹੋਇਆ ਸੀ, ਉਹਦੇ ਹੱਥ ਦੇ ਵਿੱਚ ਅੰਮ੍ਰਿਤ ਦਾ ਕਲਸ਼ ਸੀ, ਸੋ ਉਸ ਕਲਸ਼ ਦਾ ਵਰਣਨ ਕੀਤਾ ਹੈ।
ਕਲਪ ਬ੍ਰਿਛ ਲక్ష్ਮੀ ਕਰ ਲਿਆ।
ਕਲਪ ਬ੍ਰਿਛ ਨੂੰ ਸਵਰਗਾਂ ਦੇ ਵਿੱਚ ਭੇਜਿਆ ਗਿਆ ਹੈ ਤੇ ਲక్ష్ਮੀ ਨੂੰ ਆਪਣੇ ਕੋਲ ਰੱਖਿਆ ਹੈ ਅਕਾਲ ਪੁਰਖ ਨੇ।
ਸ਼ਿਵ ਮਾਹੁਰ ਰੰਭਾ ਸਭ ਲੋਕਨ।
ਜੋ ਸ਼ਿਵ ਜੀ ਹਨ ਉਸ ਨੂੰ ਮਾਹਰ ਭਾਵ ਜੋ ਜ਼ਹਿਰ ਹੈ, ਉਹ ਸ਼ਿਵ ਜੀ ਨੂੰ ਦਿੱਤਾ ਗਿਆ ਹੈ। ਰੰਭਾ ਜੋ ਹੈ ਉਹ ਇੰਦਰ ਦੇ ਨਾਲ ਵਿਆਹੀ ਗਈ ਹੈ।
ਸੁਖ ਕਰਤਾ ਹਰਤਾ ਸਭ ਸੋਕਨ।
ਸਾਰਿਆਂ ਨੂੰ ਸੁੱਖ ਪਹੁੰਚਾਉਣ ਵਾਲਾ ਜੋ ਤੱਤਵ ਹੈ ਅੰਮ੍ਰਿਤ ਦਾ, ਉਹ ਵਿਸ਼ਨੂੰ ਮਹਾਰਾਜ ਨੇ ਆਪਣੇ ਹੱਥ 'ਤੇ ਰੱਖਿਆ ਹੈ।
ਦੋਹਰਾ। ਸਸ ਕ੍ਰਸ ਤੇ ਕਰਬੈ ਨਿਮਿਤ ਮਨ ਲਛਮੀ ਕਰ ਲੀਨ।
ਹਾਂ, ਤੇ ਚੰਦਰਮਾ ਤੇ ਸੂਰਜ ਨੂੰ ਮੰਡਲ ਦੇ ਵਿੱਚ ਟਿਕਾਇਆ ਗਿਆ ਹੈ ਤੇ ਆਪਣੇ ਹੁਕਮ ਦੇ ਅਧੀਨ ਰੱਖਿਆ ਹੈ ਅਕਾਲ ਪੁਰਖ ਨੇ। ਮਨ ਲక్ష్ਮੀ ਕਰ ਲੀਨ, ਤੇ ਲక్ష్ਮੀ ਜੀ ਨੂੰ ਆਪਣੇ ਮਨ ਦੇ ਵਿੱਚ ਰੱਖਿਆ ਹੈ।
ਉਰ ਰਾਖੀ ਤਹ ਤੇ ਚਮਕ ਪ੍ਰਗਟ ਦਿਖਾਈ ਦੀਨ।
ਹਾਂ, ਜਿਸ ਦੇ ਸੂਰਜ ਦੇ ਨਾਲ ਤੇ ਚੰਦਰਮਾ ਦੇ ਨਾਲ ਸਾਰੇ ਸੰਸਾਰ ਦੀ ਕਿਰਿਆ ਹੁੰਦੀ ਹੈ, ਉਸ ਨੂੰ ਹੁਕਮ ਦੇ ਨਾਲ ਬੰਨਿਆ ਹੈ।
ਦੋਹਰਾ। ਗਾਏ ਰਖੀਸਨ ਕੋ ਦਈ ਕਹ ਲਉ ਕਰੋ ਵਿਚਾਰ।
ਹਾਂ, ਸਾਰੇ ਰਿਖੀਆਂ ਨੂੰ ਜੋ ਹੈ ਕਾਮ ਦੇ ਨਾਲ ਗਊ ਦਿੱਤੀ ਗਈ ਹੈ ਤਾਂ ਕਿ ਇਹਨਾਂ ਦੇ ਹਵਨ ਦੇ ਜਿਹੜੇ ਵਿਧੀ ਹੈ, ਮਰਿਆਦਾ ਹੈ, ਉਹ ਚੱਲਦੀ ਰਹੇ, ਇਹਨਾਂ ਨੂੰ ਖਾਣ ਪੀਣ ਦੀ ਜੋ ਕਮੀ ਨਾ ਹੋਵੇ।
ਸਾਸਤਰ ਸੋਧ ਕਬੀਅਨ ਮੁਖਨ ਲੀਜੋ ਪੂਛ ਸੁਧਾਰ।
ਤੇ ਕਵੀਆਂ ਨੂੰ ਚੰਗੇ ਚੰਗੇ ਸ਼ਾਸਤਰ ਦਿੱਤੇ ਗਏ ਹਨ ਉਸ ਸਮੁੰਦਰ ਮੰਥਨ ਦੇ ਵਿੱਚੋਂ, ਤਾਂ ਕਿ ਉਹ ਸਾਰੇ ਚੰਗੇ ਗ੍ਰੰਥ ਦਾ ਨਿਚੋੜ ਕੱਢ ਕੇ ਆਪਣੇ ਹਿਰਦੇ ਦੇ ਵਿੱਚ ਸਮਾ ਕਰਕੇ ਹਰੀ ਦੇ ਭਗਤੀ ਦੇ ਵਿੱਚ ਲੱਗੇ ਰਹਿਣ।
ਭੁਜੰਗ ਰਹੇ ਰੀਝ ਐਸੇ ਸਭੈ ਦੇਵ ਦਾਨੰ।
ਆ ਰਹੇ ਰੀਝ ਐਸੇ ਸਭੇ ਦੇਵ ਦਾਨੰਗ, ਤੇ ਸਾਰੇ ਪਦਾਰਥ ਲੈਂਦੇ ਹੋਏ ਇਵੇਂ ਰੀਝ ਜਾਂਦੇ ਹਨ ਜਿਵੇਂ ਭੰਗ ਉਹਨਾਂ ਨੂੰ ਛਕਾਇਆ ਹੋਵੇ।
ਮ੍ਰਿਗੀ ਰਾਜ ਜੈਸੇ ਸੁਨੇ ਨਾਦ ਕਾਨੰ।
ਜਿਵੇਂ ਮ੍ਰਿਗ ਕੰਡੇ ਹੇੜੇ ਦੇ ਸ਼ਬਦ ਨੂੰ ਸੁਣ ਕਰਕੇ ਖਿੱਚਿਆ ਜਾਂਦਾ ਹੈ, ਇਵੇਂ ਮਹਾਮੋਹਨੀ ਦੇ ਸ਼ਬਦਾਂ ਨੂੰ ਸੁਣ ਕਰਕੇ ਪਦਾਰਥ ਦਿੰਦੇ ਹੋਏ ਸਾਰੇ ਆਪਣੀ ਸੁਧ ਬੁੱਧ ਖੋ ਬੈਠਦੇ ਹਨ।
ਬਟੇ ਰਤਨ ਸਰਬੰ ਗਈ ਛੂਟ ਰਾਰੰ।
ਸਾਰੇ ਜਿੰਨੇ ਰਤਨ ਸੀਗੇ, 14 ਰਤਨ, ਉਸ ਦੇ ਬਾਅਦ ਉਪਰਤਨ ਤੇ ਧਾਤ, ਸਾਰੇ ਜੋ ਹਨ ਵੰਡੇ ਗਏ ਹਨ ਦੇਵਤਿਆਂ ਦੇ ਵਿੱਚ ਵੀ ਤੇ ਅਦੇਵ ਦੇ ਵਿੱਚ ਵੀ।
ਧਰਿਓ ਐਸ ਸ੍ਰੀ ਬਿਸ਼ਨ ਪੰਚ ਅਵਤਾਰੰ।
ਸੋ ਪੰਜਵੇਂ ਅਵਤਾਰ ਦੇ ਵਿੱਚ ਮਹਾਮੋਹਨੀ ਰੂਪ ਲੈ ਕਰਕੇ ਸਾਰੇ ਪਦਾਰਥ ਵੰਡੇ ਹਨ। ਹਾਂਜੀ।
ਇਤ ਸ੍ਰੀ ਬਚਿੱਤਰ ਨਾਟਕੇ ਗ੍ਰੰਥੇ ਅਵਤਾਰ ਪੰਚਮ ਸੰਪੂਰਣੰ। ਅਥ ਬੈਰਾਹ ਅਵਤਾਰ ਕਥਨੰ।
ਹਾਂ, ਤੇ ਮਹਾਰਾਜ ਜੀ ਨੇ ਜੋ ਇਹ ਸਾਰੇ ਪਦਾਰਥ ਵੰਡੇ ਹਨ, ਮਹਾਮੋਹਨੀ ਰੂਪ ਦੇ ਵਿੱਚ ਵੰਡੇ ਹਨ। ਹੁਣ ਇਸ ਦੀ ਜੋ ਅੰਦਰ ਦੀ ਕਥਾ ਹੈ ਉਸ ਦੇ ਉੱਤੇ ਥੋੜ੍ਹਾ ਜਿਹਾ ਵਿਚਾਰ ਕਰਦੇ ਹਾਂ। ਦੇਖੋ, ਜਦ ਪ੍ਰੇਮ ਦੇ ਵਿੱਚ ਭਗਤ ਪੈ ਜਾਂਦਾ ਹੈ, ਅਕਾਲ ਪੁਰਖ ਦੇ ਰੂਪ ਨੂੰ ਦੇਖਦਾ ਹੈ, ਸੰਸਾਰ ਦੇ ਵਿੱਚ ਸਿਰਫ ਹਰੀ ਦੇ ਰੂਪ ਨੂੰ ਦੇਖਦਾ ਹੈ, ਇਹ ਮਹਾਮੋਹਨੀ ਰੂਪ ਹੈ। ਤੇ ਮਹਾਮੋਹਨੀ ਰੂਪ ਭਗਤ ਨੂੰ ਜਿਸ ਪਦਾਰਥ ਦੀ ਲੋੜ ਹੁੰਦੀ ਹੈ ਉਸ ਨੂੰ ਸਹਿਜ ਅਵਸਥਾ ਦੇ ਵਿੱਚ ਦੇ ਦਿੰਦੀ ਹੈ।
ਜਿਵੇਂ ਸਾਰੇ ਦੇਵਤੇ ਤੇ ਦਾਨਵ ਇੱਕ ਪੰਕਤੀ ਦੇ ਵਿੱਚ ਬੈਠੇ ਹਨ, ਇਵੇਂ ਭਗਤ ਦੇ ਵਿੱਚ ਸਾਰੇ ਜੋ ਸ਼ੋਰ ਹੈ ਪਾਪ ਦੇ ਪੁੰਨ ਦੇ ਚੁੱਪ ਹੋ ਕਰਕੇ ਬੈਠ ਜਾਂਦੇ ਹਨ। ਤੇ ਭਗਤ ਜਦ ਮਹਾਮੋਹਨੀ ਅਕਾਲ ਪੁਰਖ ਦੇ ਦਰਸ਼ਨ ਹਰ ਜਗ੍ਹਾ ਕਰਦਾ ਹੈ, ਪ੍ਰਾਰਬਧ ਦੇ ਅਨੁਸਾਰ ਜੋ ਵਸਤੂ ਭਗਤ ਨੂੰ ਮਿਲਣੀ ਚਾਹੀਦੀ ਹੈ ਉਸ ਨੂੰ ਮਿਲਦੀ ਰਹਿੰਦੀ ਹੈ। ਨਾ ਉੱਥੇ ਦੇਵਤਿਆਂ ਨੂੰ ਕੋਈ ਕੰਮ ਕਰਨ ਦੀ ਲੋੜ ਪੈਂਦੀ ਹੈ, ਨਾ ਅਦੇਵ ਅਸੁਰਾਂ ਨੂੰ। ਇਵੇਂ ਭਗਤ ਦੇ ਵਿੱਚ ਪਾਪ ਤੇ ਪੁੰਨ ਦੋਨੋਂ ਹੀ ਸ਼ਾਂਤ ਹੋ ਜਾਂਦੇ ਹਨ ਤੇ ਪ੍ਰਾਰਬਧ ਅਨੁਸਾਰ, ਹੁਕਮ ਅਨੁਸਾਰ ਜੋ ਚੀਜ਼ ਮਿਲਣੀ ਹੈ, ਜਿਵੇਂ ਮਹਾਮੋਨੀ ਜੀ ਦਿੰਦੇ ਰਹਿਣਗੇ, ਉਸ ਨੂੰ ਸਹਿਜ ਅਵਸਥਾ ਦੇ ਵਿੱਚ ਭਗਤ ਭੋਗਦਾ ਰਹਿੰਦਾ ਹੈ ਤੇ ਗੁਣ ਅਵਗੁਣ ਦੇ ਚੱਕਰ ਦੇ ਵਿੱਚੋਂ, ਕਰਮ ਦੇ ਚੱਕਰ ਦੇ ਵਿੱਚੋਂ ਬਾਹਰ ਹੋ ਜਾਂਦਾ ਹੈ। ਇਸ ਵਿਧੀ ਦੇ ਨਾਲ ਉਹ ਅੰਮ੍ਰਿਤ ਤੱਤਵ ਨੂੰ ਪ੍ਰਾਪਤ ਕਰਦਾ ਹੈ ਸਹਿਜ ਵਿੱਚ ਰਹਿ ਰਹਿ ਕੇ। ਸਹਿਜ ਸਹਿਜ ਦੇ ਵਿੱਚ ਰਹਿ ਕਰਕੇ ਉਹ ਰਮਿਆ ਹੋਇਆ ਰਾਮ ਪਰਮੇਸ਼ਰ ਦੀ ਬਿਰਤੀ ਦੇ ਵਿੱਚ ਟਿਕਦਾ ਹੈ। ਥੋੜਾ ਜਿਹਾ ਹੋਰ ਡੂੰਘਾਈ ਦੇ ਵਿੱਚ ਜਾਈਏ। ਕਦੇ ਅਸੀਂ ਇਹ ਵਿਚਾਰ ਕੀਤਾ ਹੋਵੇ ਕਿ ਜਦ ਅਸੀਂ ਕੋਈ ਅਵਗੁਣ ਕਰਦੇ ਹਾਂ ਤੇ ਮਨ ਕਿਵੇਂ ਵਿਚਲਿਤ ਹੁੰਦਾ, ਕਿੰਨੇ ਇਹ ਚਿੰਤਾਵਾਂ ਨੂੰ ਆਪਣੇ ਮਨ ਦੇ ਵਿੱਚ ਚਿਤਵਦਾ ਹੈ। ਜਦ ਮਨ ਦੇ ਵਿੱਚ ਸੰਕਲਪ ਤੇ ਵਿਕਲਪ ਦੀਆਂ ਲਹਿਰਾਂ ਚਿਤਵਦੀਆਂ ਹਨ, ਬਾਰ-ਬਾਰ ਉੱਠਦੀਆਂ ਹਨ, ਮਨ ਆਪਣੇ ਸਰੂਪ ਨੂੰ ਨਹੀਂ ਜਾਣ ਸਕਦਾ। ਇਹ ਵੀ ਇੱਕ ਲਹਿਰ ਰੂਪ ਹੈ, ਮਾੜਾ ਸੋਚਣਾ, ਕਿਉਂਕਿ ਮਨ ਟਿਕਿਆ ਨਹੀਂ। ਪਰ ਜਦ ਇਹ ਮਨ ਚੰਗਾ ਸੋਚੇ, ਹੁਣ ਚੰਗਿਆਈ ਦੇ ਵੱਲ ਵੀ ਚਿਤਵਦੀ ਹੈ, ਫਿਰ ਲਹਿਰਾਂ ਉੱਠਦੀਆਂ ਹਨ। ਜਿੱਥੇ ਲਹਿਰ ਉੱਠੂਗੀ ਉੱਥੇ ਸ਼ਾਂਤੀ ਨਹੀਂ ਪ੍ਰਾਪਤ ਹੁੰਦੀ। ਜੇ ਮਨ ਟਿਕ ਜਾਵੇ, ਪਾਪ ਪੁੰਨ ਸਮ ਹੋ ਜਾਣ, ਸਾਰੇ ਲਹਿਰ ਟਿਕ ਜਾਣ, ਸ਼ਾਂਤ ਹੋ ਜਾਣ, ਉਸ ਟਿਕੇ ਹੋਏ ਪਾਣੀ ਦੇ ਵਿੱਚ ਹੀ ਆਪਣੇ ਪ੍ਰਤੀਬਿੰਬ ਦੇ ਦਰਸ਼ਨ ਹੁੰਦੇ ਹਨ। ਭਾਵ ਭਗਤ ਦੇ ਮਨ ਦੇ ਵਿੱਚ ਪਾਪ ਕਰਨਾ ਰੁਕ ਜਾਵੇ, ਭਗਤ ਦੇ ਮਨ ਦੇ ਵਿੱਚ ਪੁੰਨ ਦਾ ਹੰਕਾਰ ਵੀ ਨਾ ਹੋਵੇ, ਇਹ ਦੋਨੋਂ ਸ਼ਾਂਤ ਹੋ ਜਾਣ ਤੇ ਮਨ ਟਿਕ ਜਾਂਦਾ ਹੈ ਜਿੱਥੇ ਕੋਈ ਫੁਰਨੇ ਨਾ ਹੋਣ। ਇਸ ਟਿਕੇ ਹੋਏ ਮਨ ਦੇ ਵਿੱਚ ਹੀ ਆਤਮ ਰੂਪ ਦੇ ਦਰਸ਼ਨ ਹੁੰਦੇ ਹਨ। ਇਸੇ ਨੂੰ ਮਹਾਰਾਜ ਕਹਿੰਦੇ ਹਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਮੂਲ ਨੂੰ ਉਸ ਵੇਲੇ ਪਛਾਣਿਆ ਜਾਂਦਾ ਹੈ ਜਿੱਥੇ ਮਨ ਸਹਿਜ ਦੀ ਅਵਸਥਾ ਦੇ ਵਿੱਚ ਆ ਜਾਵੇ। ਤੇ ਇੱਕ ਵਾਰੀ ਜੇ ਕਿਸੇ ਨੇ ਸਹਿਜ ਅਵਸਥਾ ਦੇ ਦਰਸ਼ਨ ਕੀਤੇ ਹੋਣ, ਰਹਿੰਦੀ ਦੁਨੀਆ ਤੱਕ ਜਦ ਤੱਕ ਇਹਦੇ ਉਹਦੇ ਸਵਾਸ ਚੱਲਦੇ ਰਹਿੰਦੇ ਹਨ, ਉਸ ਨੂੰ ਕਦੇ ਵੀ ਕੋਈ ਭਰਮ ਨਹੀਂ, ਭਰਮ ਦਾ ਜਾਲ ਨਹੀਂ ਪੈ ਸਕਦਾ।
ਇਹੋ ਜਿਹਾ ਮਨ ਦਾ ਭਗਤ ਦਾ ਮਨ ਹੋ ਜਾਂਦਾ ਹੈ ਕਿ ਮਹਾਮੋਹਨੀ ਦੇ ਰੂਪ ਨੂੰ ਦੇਖ ਕਰਕੇ ਹੀ ਉਹ ਚਕਰਿਤ ਹੁੰਦਾ ਹੈ। ਭਗਤੀ ਦੇ ਨਸ਼ੇ ਦੇ ਵਿੱਚ ਹੀ ਹੁੰਦਾ ਹੈ 24 ਘੰਟੇ। ਆਮ ਤੌਰ ਤੇ ਅਸੀਂ ਦੇਖ ਲੈਂਦੇ ਹਾਂ ਕਿ ਕੋਈ ਹੋ ਸਕਦਾ ਹੈ ਭਗਤ ਕੰਮ ਕਰ ਰਿਹਾ ਹੋਵੇ, ਸੰਸਾਰ ਦੇ ਨਾਲ ਹੱਸ ਵੀ ਰਿਹਾ ਹੋਵੇ, ਖੇਡ ਵੀ ਰਿਹਾ ਹੋਵੇ ਤੇ ਕਈ ਤਰੀਕੇ ਦੇ ਕੰਮ ਵੀ ਕਰਦਾ ਹੋਵੇ, ਪਰ ਜੋ ਅੰਦਰੋਂ ਟਿਕਿਆ ਹੋਇਆ ਹੈ ਉਹ ਬਾਹਰ ਦੇ ਸਾਰੇ ਕੰਮ ਕਰਦੇ ਹੋਏ ਵੀ ਉਹ ਸ਼ਾਂਤ ਹੁੰਦਾ ਹੈ। ਗੋਬਿੰਦ ਗੀਤਾ ਦੇ ਵਿੱਚ ਜ਼ਿਕਰ ਆਇਆ ਸੀ ਕਿ ਇਹੋ ਜਿਹੇ ਬ੍ਰਹਮ ਗਿਆਨੀ ਜੇ ਤਿੰਨਾਂ ਲੋਕਾਂ ਦੇ ਵਿੱਚ ਜਿੰਨੇ ਜੀਵ ਜੰਤ ਹਨ ਉਹਨਾਂ ਦਾ ਵੱਧ ਵੀ ਕਰ ਦੇਵੇ, ਤਦ ਵੀ ਇਹੋ ਜਿਹੇ ਬ੍ਰਹਮ ਗਿਆਨੀ ਨੂੰ ਕੋਈ ਪਾਪ ਨਹੀਂ ਚੜ੍ਹਦਾ। ਭਾਵ ਉਹ ਸਹਿਜ ਦੀ ਅਵਸਥਾ ਦੇ ਵਿੱਚ ਹੀ ਰਹਿੰਦਾ ਹੈ। ਇਹੀ ਉਪਦੇਸ਼ ਕ੍ਰਿਸ਼ਨ ਜੀ ਅਰਜੁਨ ਨੂੰ ਦਿੰਦੇ ਹਨ ਕਿ ਤੂੰ ਜੰਗ ਕਰ, ਇਸ ਦੇ ਵਿੱਚ ਪਾਪ ਪੁੰਨ ਦਾ ਵਿਚਾਰ ਨਾ ਕਰ। ਜੋ ਤੇਰਾ ਧਰਮ ਹੈ ਕਰਨ ਦਾ, ਉਹ ਤੈਨੂੰ ਕਰਨ ਦੀ ਲੋੜ ਹੈ ਸਮੇਂ ਅਨੁਸਾਰ। ਸਮੇਂ ਅਨੁਸਾਰ ਆਪਣੇ ਗੁਣਾਂ ਦਾ ਵਿਚਾਰ ਕਰਕੇ ਉੱਥੇ ਉਹਨੂੰ ਪ੍ਰਗਟ ਕਰੇਗਾ ਤੇ ਪਾਪ ਪੁੰਨ ਦੇ ਲੇਪ ਚੋਂ ਬਚ ਜਾਏਗਾ। ਦੋਨੋਂ ਹੀ ਪਾਪ ਤੇ ਪੁੰਨ ਦੋਨੋਂ ਹੀ ਬੰਧਨ ਰੂਪ ਹੈ ਤੇ ਇਸ ਬੰਧਨ ਕਰਕੇ ਹੀ ਜਨਮ ਮਰਨ ਦੇ ਗੇੜ ਦੇ ਵਿੱਚ ਕਰਮਾਂ ਨੂੰ ਭੋਗਣ ਦੇ ਲਈ ਜੀਵ ਨੂੰ ਆਉਣਾ ਪੈਂਦਾ ਹੈ। ਤੇ ਜਦ ਇਹ ਦੋਨੋਂ ਸਮ ਹੋ ਜਾਣ ਤੇ ਪਾਪ ਪੁੰਨ ਭਈ ਕਹਾਵਤ, ਤੇ ਉਹਦੇ ਫਿਰ ਸਵਰਗ ਜਾਣਾ ਵੀ ਨਹੀਂ ਹੁੰਦਾ, ਨਰਕਾਂ ਦਾ ਭੈ ਵੀ ਨਹੀਂ ਹੁੰਦਾ। ਭਗਤ ਨੂੰ ਜਿਉਂਦੇ ਜੀ ਹੀ ਸੱਚਖੰਡ ਦੀ ਪ੍ਰਾਪਤੀ ਹੁੰਦੀ ਹੈ ਹਿਰਦੇ ਦੇ ਵਿੱਚ। ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਮਾ। ਅੰਦਰ ਹੀ ਉਸ ਨੂੰ ਸਾਰੇ ਤੀਰਥਾਂ ਦੇ ਫਲ ਦੀ ਪ੍ਰਾਪਤੀ ਹੋ ਜਾਂਦੀ। ਇਹ ਹੈ ਮਹਾਮੋਹਨੀ ਦਾ ਅਵਤਾਰ। ਇਹ ਨਹੀਂ ਕਿ ਮਹਾਮੋਹਨੀ ਪਿੱਛੇ ਹੋ ਚੁੱਕੀ ਹਨ ਤੇ ਹੁਣ ਨਹੀਂ ਹੁੰਦੀ। ਹੁਣ ਵੀ ਜੇ ਭਗਤ ਹਰ ਪਾਸੇ ਅਕਾਲ ਪੁਰਖ ਦੇ ਹੀ ਦਰਸ਼ਨ ਕਰੇ, ਉਸ ਦੇ ਭਗਤੀ ਦੇ ਰਸ ਦੇ ਵਿੱਚ ਹੀ ਮੋਹਿਆ ਤੇ ਫਸਿਆ ਰਹਿੰਦਾ ਹੈ, ਉਸ ਦਾ ਹੀ ਉਹਨੂੰ ਇੱਕ ਨਸ਼ਾ ਜਿਹਾ ਚੜਿਆ ਰਹਿੰਦਾ ਹੈ ਤੇ ਇਹੋ ਜਿਹਾ ਨਸ਼ਾ ਕਦੇ ਉਤਰਦਾ ਨਹੀਂ। ਮਹਾਰਾਜ ਦੇ ਅੱਗੇ ਅਰਦਾਸ ਹੈ ਕਿ ਜਿੱਥੇ ਮਹਾਰਾਜ ਜੀ ਗਿਆਨ ਦੇ ਭੰਡਾਰੇ ਬਖਸ਼ ਰਹੇ ਹਨ, ਉੱਥੇ ਸਾਡੇ ਵਿੱਚ ਭਗਤੀ ਦਾ ਰਸ ਵੀ ਇਕੱਠਾ ਹੋਵੇ। ਇਸੇ ਲਈ ਸਾਧ ਸੰਗਤ ਦੇ ਹੁਕਮ ਅਨੁਸਾਰ 1 ਕਰੋੜ ਗੁਰਮੰਤਰ ਦੇ ਜਾਪ ਮਹਾਰਾਜ ਦੀ ਛਤਰ ਹੇਠ ਮਹਾਰਾਜ ਦੀ ਕਿਰਪਾ ਦੇ ਨਾਲ ਹੋ ਰਿਹਾ ਹੈ, ਤਾਂ ਕਿ ਇਹਦੇ ਬੇਅੰਤ ਜਾਪ ਕਰਕੇ ਅਸੀਂ ਆਪਣੇ ਮਨ ਦੇ ਵਿੱਚ ਹਰੀ ਨਾਮ ਦਾ ਜੋ ਰਸ ਹੈ ਪ੍ਰਗਟ ਕਰ ਸਕੀਏ, ਪ੍ਰੇਮਾ ਭਗਤੀ ਪ੍ਰਗਟ ਕਰ ਸਕੀਏ। ਇਹ ਬ੍ਰਹਮ ਵਿਦਿਆ ਪਚਾਉਣੀ ਬਹੁਤ ਕਠਿਨ ਚੀਜ਼ ਹੈ। ਬ੍ਰਹਮ ਵਿਦਿਆ ਘਿਓ ਵਰਗਾ ਹੈ। ਘਿਓ ਚੰਗੀ ਚੀਜ਼ ਹੁੰਦੀ ਹੈ, ਪਰ ਜਦ ਤੱਕ ਘਿਓ ਖਾ ਕਰਕੇ ਅਸੀਂ ਕਸਰਤ ਨਹੀਂ ਕਰਦੇ, ਤਦ ਤੱਕ ਉਹ ਘਿਓ ਦਾ ਕੋਈ ਅਸਰ ਸਰੀਰ ਦੇ ਉੱਤੇ ਨਹੀਂ ਹੁੰਦਾ, ਸਗੋਂ ਨੁਕਸਾਨ ਹੀ ਪਹੁੰਚਾਉਂਦਾ ਹੈ, ਰੋਗ ਪ੍ਰਗਟ ਕਰ ਦਿੰਦਾ ਹੈ। ਇਵੇਂ ਵਿਦਿਆ ਪੜ੍ਹਨੀ ਜ਼ਰੂਰੀ ਹੈ, ਇਹ ਘਿਓ ਰੂਪ ਹੈ, ਪਰ ਨਾਲ ਨਾਲ ਸਿਮਰਨ ਤੇ ਭਗਤੀ, ਸਿਮਰਨ ਤੇ ਸੇਵਾ, ਇਹ ਦੋ ਚੀਜ਼ਾਂ ਕਰਨੀ ਜ਼ਰੂਰੀ ਹਨ, ਤਾਂ ਕਿ ਗਿਆਨ ਪਚਦਾ ਰਹੇ, ਅਸੀਂ ਇਹਨੂੰ ਆਪਣੇ ਅਨੁਭਵ ਦੇ ਵਿੱਚ ਲਿਆ ਸਕੀਏ, ਇਹਦਾ ਹੰਕਾਰ ਸਾਡੇ ਵਿੱਚ ਨਾ ਹੋਵੇ ਤੇ ਜਿਉਂਦੇ ਜੀ ਸਾਡਾ ਜਿਹੜਾ ਜਨਮ ਹੈ ਉਹ ਸਫਲ ਹੋ ਜਾਵੇ। ਇੰਨੇ ਬਚਨ ਕਰਦੇ ਹੋਏ ਖਿਮਾ ਦਾ ਜਾਚਕ ਹਾਂ। ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।